ਸੈਂਟਰ ਸਰਕਾਰ ਵੱਲੋਂ ਜਦੋਂ 7 ਲੱਖ ਰੁਪਈਆ ਤੁਰਦਾ ਹੈ ਤੇ ਉਹ ਮਜ਼ਦੂਰਾਂ ਤੱਕ ਆ ਕੇ 2 ਲੱਖ ਪਹੁੰਚਦਾ ਹੈ। 1 ਲੱਖ ਬੋਰੀ ਦੀ ਲੇਬਰ ਜਿਹੜੀ ਹੈ।
ਬਾਕੀ ਸਾਰੀ ਠੇਕੇਦਾਰ ਹੜਪ ਕਰ ਜਾਂਦਾ ਵਾ। ਤੇ
ਸਾਡਾ ਹੱਕ ਮਿਲਣਾ ਚਾਹੀਦਾ ਜੀ, ਜਿਹੜਾ ਮੁੜਕਾ ਸਾਨੂੰ, ਸਾਡਾ ਜਿਹੜਾ ਹੱਕ ਸਾਨੂੰ ਮਿਲੇ।
ਕਿਹਾ ਵੀ ਤੁਸੀਂ ਜਾਓ ਉੱਥੇ ਦਿੱਲੀ, ਆਪਣਾ ਰੇਟ ਦਾ ਪਤਾ ਕਰਕੇ ਆਓ। ਅਸੀਂ ਜਦੋਂ ਉੱਥੇ ਦਿੱਲੀ ਪਹੁੰਚੇ ਹਾਂ, ਉਹਨਾਂ ਸਾਨੂੰ ਰੇਟ ਕੱਢ ਕੇ ਦਿੱਤਾ ਵਾ, ਉੱਥੇ ਸਾਡਾ 7 ਰੁਪਈਏ ਤੋੜਾ ਬੋਲਣ ਡਿਆ ਉਹ।
ਠੇਕੇਦਾਰੀ ਸਿਸਟਮ ਮੁਰਦਾਬਾਦ! ਠੇਕੇਦਾਰੀ ਸਿਸਟਮ ਮੁਰਦਾਬਾਦ! ਠੇਕੇਦਾਰੀ ਬੰਦ ਕਰੋ! ਠੇਕੇਦਾਰੀ ਬੰਦ ਕਰੋ!
ਸੈਂਟਰ ਸਰਕਾਰ ਵੱਲੋਂ ਜਦੋਂ 7 ਲੱਖ ਰੁਪਈਆ ਤੁਰਦਾ ਹੈ ਤੇ ਉਹ ਮਜ਼ਦੂਰਾਂ ਤੱਕ ਆ ਕੇ 2 ਲੱਖ ਪਹੁੰਚਦਾ ਹੈ। 1 ਲੱਖ ਬੋਰੀ ਦੀ ਲੇਬਰ ਜਿਹੜੀ ਹੈ ਮਜ਼ਦੂਰਾਂ ਨੂੰ ਜਦ ਕਿ 2 ਰੁਪਈਏ ਬੋਰੀ ਮਿਲ ਰਹੀ ਹੈ, ਪਰ ਸਰਕਾਰ ਵੱਲੋਂ 7 ਰੁਪਈਏ ਜਿਹੜੀ ਬੋਰੀ ਆ ਰਹੀ ਹੈ, ਮਤਲਬ ਕਿ ਸਿੱਧਾ ਸਿੱਧਾ 5 ਲੱਖ ਰੁਪਈਆ ਰਸਤੇ 'ਚ ਗੈਪ ਹੁੰਦਾ ਹੈ। ਕਿੱਦਾਂ? ਇਹ ਆਰੋਪ ਹੈ ਪੰਜਾਬ ਲੇਬਰ ਗੱਲਾ ਯੂਨੀਅਨ ਦਾ। ਪਹੁੰਚੇ ਹੋਏ ਆ ਮਜ਼ਦੂਰਾਂ ਕੋਲ, ਜਿੱਥੇ ਇਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਇਹ ਆਰੋਪ ਕਿਉਂ ਲਗਾ ਰਹੇ ਨੇ, ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਇਹਨਾਂ ਕੋਲ ਲੈਨੇ ਆ। ਬਿਆਸ ਦੇ ਵਿੱਚ ਮੌਜੂਦ ਆ, ਜਿੱਥੇ ਵੱਖ-ਵੱਖ ਅਹੁਦੇਦਾਰ ਮੇਰੇ ਮਗਰ ਮੌਜੂਦ ਨੇ। ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਸਰਕਾਰ ਦੇ ਖਿਲਾਫ। ਸਿੱਧਾ ਸਿੱਧਾ ਆਰੋਪ ਲਗਾਇਆ ਜਾ ਰਿਹਾ ਹੈ ਕਿ ਜਿਹੜੇ ਵਿੱਚ ਠੇਕੇਦਾਰੀ ਸਿਸਟਮ ਹੈ, ਇਸ ਨੂੰ ਹੁਣ ਨਹੀਂ ਚੱਲਣ ਦਿੱਤਾ ਜਾਏਗਾ, ਕਿਉਂਕਿ ਜਿਹੜਾ ਠੇਕੇਦਾਰੀ ਸਿਸਟਮ ਹੈ, ਉਹ ਸਾਡੇ ਹੱਕ ਖਾ ਰਿਹਾ ਹੈ। ਇਹ ਆਰੋਪ ਲਗਾ ਰਹੇ ਨੇ। ਇਸ ਬਾਰੇ ਕੀ ਇਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਅੱਜ ਦਾ ਜਿਹੜਾ ਧਰਨਾ ਲਾਇਆ ਗਿਆ ਹੈ, ਜਿਹੜੀ ਤੁਸੀਂ ਮੰਗ ਕਰ ਰਹੇ ਜੇ ਕਿ ਲੱਖ ਰੁਪਈਆ ਜਿਹੜਾ 7 ਲੱਖ ਤੁਰਦਾ ਹੈ, 5 ਲੱਖ ਉੱਡ ਜਾਂਦਾ ਹੈ, 2 ਲੱਖ ਪਹੁੰਚਦਾ ਹੈ ਲੇਬਰ ਦੇ ਹਿਸਾਬ ਨਾਲ। ਇਹ ਆਰੋਪ ਕਿਉਂ ਲਗਾਏ ਜਾ ਰਹੇ ਨੇ?
ਇਹ ਭਾਜੀ, ਆਰੋਪ ਇਸ ਕਰਕੇ ਲਗਾਏ ਜਾ ਰਹੇ ਆ ਵੀ ਅਸੀਂ ਜਿਹੜਾ ਵਾ ਲੇਬਰ ਦਾ ਕੰਮ ਲੇਬਰ ਨੂੰ ਸਿੱਧਾ ਕਰਨਾ ਚਾਹੁੰਦੇ ਆ, ਠੇਕੇਦਾਰੀ ਸਿਸਟਮ ਬੰਦ ਕਰਨਾ ਚਾਹੁੰਦੇ ਆ। ਇਹ ਜੋ ਆ ਪੇਮੈਂਟ ਹੁਣ ਲਾ ਲਓ 50% ਨਾਲ ਅੱਗੇ ਟੈਂਡਰ ਚੱਲ ਰਿਹਾ ਸੀ, ਉਹਦੇ 6-7 ਰੁਪਈਏ ਬਣਦੇ ਸੀ, ਜਿਹਦੇ ਵਿੱਚ ਸਾਨੂੰ ਸਿਰਫ 2-2.5 ਰੁਪਈਏ ਮਿਹਨਤ ਦਿੱਤੀ ਜਾਂਦੀ ਆ, ਬਾਕੀ ਸਾਰੀ ਠੇਕੇਦਾਰ ਹੜਪ ਕਰ ਜਾਂਦਾ ਵਾ। ਤੇ ਸਾਡੀ ਸਰਕਾਰ ਨਾਲ ਬਹੁਤ ਮੀਟਿੰਗਾਂ ਹੋਈਆਂ ਵਾ ਵੀ ਤੁਹਾਨੂੰ ਜਿਹੜਾ ਐਰਕੀ ਕੰਮ ਸਿੱਧਾ ਦਿੱਤਾ ਜਾਊਗਾ, ਕਮੇਟੀ ਨੂੰ ਕੰਮ ਸਿੱਧਾ ਦਿੱਤਾ ਜਾਊਗਾ, ਪਰ ਸਰਕਾਰ ਨੇ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਪੂਰੀ ਕੀਤੀ। ਇਸ ਕਰਕੇ ਜਿਹੜਾ ਵਾ ਫੇਰ ਸਰਕਾਰ ਨੇ, ਫੂਡ ਸਪਲਾਈ ਮਹਿਕਮੇ ਨੇ ਠੇਕੇਦਾਰਾਂ ਨੂੰ ਹੀ ਟੈਂਡਰ ਦੇ ਦਿੱਤੇ ਆ ਤੇ ਅਸੀਂ ਜਿਹੜਾ ਵਾ ਠੇਕੇਦਾਰ ਦਾ ਕੰਮ ਬਿਲਕੁਲ ਨਹੀਂ ਕਰਾਂਗੇ। ਇਹ ਸਾਡੀ ਬੇਨਤੀ ਆ ਵੀ ਜਿਹੜਾ ਲੇਬਰ ਦਾ ਕੰਮ ਆ, ਸਿੱਧਾ ਲੇਬਰ ਨੂੰ ਦਿੱਤਾ ਜਾਵੇ, ਕਿਉਂਕਿ ਮਜ਼ਦੂਰ ਆਦਮੀ ਨੇ ਬੋਰੀ ਢੋਣੀ ਆ ਤੇ ਮਜ਼ਦੂਰ ਆਦਮੀ ਨੂੰ ਹੀ ਉਹ ਕੰਮ ਦਿੱਤਾ ਜਾਵੇ ਜਿਹੜਾ ਸਾਨੂੰ ਜੋ ਰੇਟ ਬਣਦਾ ਵਾ 50% ਨਾਲ, ਉਹ ਸਾਨੂੰ ਸਿੱਧਾ ਦਿੱਤਾ ਜਾਵੇ ਤਾਂ ਜੋ ਸਾਡੀ ਰੋਟੀ ਪੂਰੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹਰਭਜਨ ਸਿੰਘ ਜੀ।
ਠੀਕ ਹੈ ਜੀ।
ਅਸੀਂ ਠੇਕੇਦਾਰਾਂ ਦੇ ਸੰਬੰਧ 'ਚ ਬੋਲਦੇ ਹਾਂ ਵੀ ਅਸੀਂ ਮਤਲਬ ਕਿ ਲੱਖ ਬੋਰੀ ਲਾਹੁੰਦੇ ਆ ਤੇ 7 ਲੱਖ ਰੁਪਈਆ ਬਣਦਾ। ਸਾਡੇ ਕੋਲ ਸਿਰਫ 2 ਰੁਪਈਏ ਪਹੁੰਚਦੇ ਆ ਤੇ 5 ਲੱਖ ਰਾਹ 'ਚ ਉੱਡ ਜਾਂਦਾ ਜੀ।
ਤੁਹਾਡਾ 2 ਲੱਖ ਪਹੁੰਚਦਾ, ਤੁਹਾਡਾ 2 ਰੁਪਏ ਬੋਰੀ ਦਾ?
ਹਾਂਜੀ, 2 ਰੁਪਈਏ ਬੋਰੀ ਪਹੁੰਚਦੀ ਸਾਨੂੰ, ਬਾਕੀ ਰਾਹ 'ਚ ਖਾਧਾ ਜਾਂਦਾ। ਫਿਰ ਇਹਦੇ ਵਿੱਚ ਫੰਡ ਜਿੰਨੀ ਹੁੰਦੀ ਆ, ਸਾਨੂੰ ਕਹੇ ਤੇ ਤੁਹਾਡੇ ਖਾਤੇ 'ਚ ਕਰਾਈ ਤੇ ਸਾਨੂੰ ਰਸੀਦ ਹੀ ਕੋਈ ਨਹੀਂ ਮਿਲੀ। ਨਾ ਸਾਨੂੰ ਕੋਈ ਫੰਡ ਦੀ ਰਸੀਦ, ਨਾ ਸਾਨੂੰ ਕੋਈ ਮੂੰਹ ਨਾ ਸਿਰ। ਠੇਕੇਦਾਰ ਦਾ ਬਿੱਲ, ਜੇ ਇਹਨਾਂ ਨੇ ਸਾਨੂੰ ਪੈਸੇ ਦੇਣੇ ਆ ਤੇ ਸਾਨੂੰ ਕਹਦੇ ਮਹਿਕਮੇ ਕੋਲ ਬਿੱਲ ਬਣਵਾ ਕੇ ਤੁਸੀਂ ਲਿਆਓ ਤੇ ਅੰਮ੍ਰਿਤਸਰ ਦੇ ਕੇ ਜਾਓ। ਪਹਿਲੋਂ ਅਸੀਂ ਬਿੱਲ ਅੰਮ੍ਰਿਤਸਰ ਦੇ ਕੇ ਆਉਂਦੇ ਆ, ਦੂਜੇ ਤੀਜੇ ਦਿਨ ਸਾਨੂੰ ਫੇਰ ਆਣ ਕੇ ਆਖਦੇ ਵੀ ਪੈਸੇ ਲੈ ਕੇ ਜਾਓ। ਦੱਸੋ, ਠੇਕੇਦਾਰ ਇਹ ਆ, ਬਿੱਲ ਵੀ ਅਸੀਂ ਬਣਾ ਕੇ ਦਈਏ, ਸਭ ਕੁਝ ਅਸੀਂ ਕਰਕੇ ਦਈਏ। ਇਹ ਫੇਰ ਠੇਕੇਦਾਰ ਕਾਹਦੇ ਤੇ ਸਿਰਫ ਸਾਨੂੰ ਲੁੱਟਣ ਤੇ ਟੱਕ ਰੱਖਿਆ ਇਹਨਾਂ ਨੇ।
ਤੇ ਇਹਨਾਂ ਕੰਮ ਨਹੀਂ ਕਰਨਾ।
ਸੈਂਟਰ ਸਰਕਾਰ ਨਾਲ ਮੀਟਿੰਗਾਂ ਹੋਈਆਂ ਏ?
ਹਾਂਜੀ, ਹਾਂਜੀ, ਹੋਈਆਂ ਜੀ। ਸਾਡੀ 7-8 ਮਹੀਨੇ ਹੋ ਗਏ ਮੀਟਿੰਗਾਂ ਹੋਣ ਡਈਆਂ, ਉਹਦੇ ਵਿੱਚ ਸਾਨੂੰ ਟਾਈਮ ਹੀ ਦੇਈ ਜਾਂਦੇ ਆ। ਹੁਣ ਫੇਰ ਸਾਨੂੰ ਟਾਈਮ ਤਾਂ ਦੋ ਚੌਂ ਦਿਨਾਂ ਦਾ, ਅਜੇ ਤੱਕ ਸਾਡੀ ਗੱਲ ਕੋਈ ਕਲੀਅਰ ਨਹੀਂ ਹੋਣ ਡਈ। ਇਹ ਮਹਿਕਮਾ ਜਿਹੜਾ DFC ਮਹਿਕਮਾ, ਫੂਡ ਸਪਲਾਈ ਮਹਿਕਮਾ, ਇਹਨਾਂ ਦੇ ਟੈਂਡਰ ਜਿਹੜੇ ਆ ਫੇਰ ਖੋਲ੍ਹਤੇ ਆ। ਅਸੀਂ ਇਹ ਜਿਹੜਾ ਵਾ ਕੰਮ ਇਹਨਾਂ ਠੇਕੇਦਾਰਾਂ ਦਾ ਨਹੀਂ ਕਰਨਾ, ਸਾਨੂੰ ਕੰਮ ਜਿਹੜਾ ਸਿੱਧਾ ਦਿੱਤਾ ਜਾਵੇ।
ਤੁਹਾਨੂੰ ਕਦੋਂ ਪਤਾ ਲੱਗਾ ਵੀ
ਸਾਨੂੰ ਜੀ ਪਤਾ ਲੱਗਾ, ਸਾਨੂੰ ਇਹ ਪਤਾ ਲੱਗਾ ਜਦੋਂ ਸਾਨੂੰ ਇਹਨਾਂ ਨੇ ਕਟਾਰੂਚੱਕ ਨੇ ਤੇ ਸਾਰਿਆਂ ਨੇ ਉੱਥੇ ਧਾਰੀਵਾਲ ਸਾਹਿਬ ਨਾਲ ਸੱਦਿਆ। ਅਸੀਂ ਇਹਨਾਂ ਦੇ ਕਈ ਚਿਰ ਮਿੰਨਤਾਂ ਤਰਲਾ ਕੱਢਦੇ ਰਹੇ। ਇਹਨਾਂ ਨੇ ਸਾਨੂੰ ਇੱਕ ਉੱਥੇ ਫੂਡ ਸੈਕਟਰੀ ਸਪਲਾਈ ਮਹਿਕਮੇ ਦਾ ਮੰਤਰੀ ਆ, ਉਹਨੇ ਸਾਨੂੰ ਕਿਹਾ ਵੀ ਤੁਸੀਂ ਜਾਓ ਉੱਥੇ ਦਿੱਲੀ, ਆਪਣਾ ਰੇਟ ਦਾ ਪਤਾ ਕਰਕੇ ਆਓ। ਅਸੀਂ ਜਦੋਂ ਉੱਥੇ ਦਿੱਲੀ ਪਹੁੰਚੇ ਹਾਂ, ਉਹਨਾਂ ਸਾਨੂੰ ਰੇਟ ਕੱਢ ਕੇ ਦਿੱਤਾ ਵਾ, ਉੱਥੇ ਸਾਡਾ 7 ਰੁਪਈਏ ਤੋੜਾ ਬੋਲਣ ਡਿਆ। ਉੱਥੋਂ ਸਾਰਾ ਕੰਮ ਕਲੀਅਰ ਕਰਕੇ ਲੈ ਆਏ ਆ। ਇੱਥੇ ਆਣ ਕੇ ਥੱਲੇ ਫੇਰ ਸਾਨੂੰ ਟਾਲ ਮਟਾਲੇ ਕਰੀ ਜਾਂਦੇ ਆ। ਇਹ ਸਾਡੇ ਨਾਲ ਕੋਈ ਫੈਸਲਾ ਨਹੀਂ ਕਰਨ ਡਏ, ਕੋਈ ਗੱਲਬਾਤ ਨਹੀਂ ਕਰਨ ਡਏ। ਉੱਥੋਂ ਸਾਨੂੰ 7 ਰੁਪਈਏ ਮਿਲਣ ਡਏ ਆ ਤੇ ਸਾਨੂੰ ਇਹ ਅਗਾੜੀ ਦੇਣ ਕੱਖ ਨਹੀਂ ਡਏ।
ਹਾਂਜੀ, ਕੀ ਨਾਂ ਤੁਹਾਡਾ, ਕੀ ਮੰਗ ਹੈ ਜੀ?
ਮੇਰਾ ਨਾਮ ਮੁਖਤਾਰ ਸਿੰਘ। ਮੰਗ ਸਾਡੀ ਇਹ ਆ ਵੀ ਲੱਖ ਬੋਰੀ ਦਾ 2 ਲੱਖ ਰੁਪਈਆ ਸਾਨੂੰ ਮਿਲਦਾ ਤੇ 5 ਲੱਖ ਜਿਹੜਾ ਉਹ ਗਾਇਬ ਹੋ ਜਾਂਦਾ, 7 ਲੱਖ ਆਉਂਦਾ ਪਿੱਛੋਂ ਸੈਂਟਰ ਚੋਂ।
7 ਰੁਪਏ?
ਸੈਂਟਰ 'ਚ, ਹਾਂ, 7 ਰੁਪਏ ਰੇਟ ਸੈਂਟਰ ਦਾ।
ਹੁਣ ਕੀ ਮੰਗ ਆ ਠੇਕੇਦਾਰੀ?
ਸਾਡੀ ਮੰਗ ਆ ਵੀ ਠੇਕੇਦਾਰੀ ਸਿਸਟਮ ਜਿਹੜਾ ਬੰਦ ਹੋਣਾ ਚਾਹੀਦਾ ਵਾ, ਸਾਨੂੰ ਜਿਹੜਾ ਕੰਮ ਹੈ ਉਹ ਸਿੱਧਾ ਸਿੱਧਾ ਮਿਲਣਾ ਚਾਹੀਦਾ ਵਾ।
ਠੇਕੇਦਾਰਾਂ ਨਾਲ ਜਾਂ ਕਿਉਂ, ਠੇਕੇਦਾਰੀ ਸਿਸਟਮ ਕਿਉਂ ਆ? ਤੁਹਾਡੇ ਅਧਿਕਾਰੀ ਕੀ ਕਹਿੰਦੇ?
ਉਹ ਸਾਨੂੰ ਵਿਸ਼ਵਾਸ ਦਵਾਇਆ ਗਿਆ ਵਾ ਵੀ ਤੁਹਾਡਾ ਜਿਹੜਾ ਵਾ ਇਹ ਕੱਟ ਕੇ ਕਮੇਟੀ ਤੁਹਾਡੀ ਬਣ ਜੂਗੀ, ਤੇ ਉਹ ਹੁਣ ਨਹੀਂ ਗੱਲ ਬਣਦੀ, ਆਲੇ ਟਾਲੇ ਗੱਲ ਕਰਨ ਡਈ ਆ।
ਹੁਣ ਕੋਈ ਜਦੋਂ ਤੱਕ ਕਮੇਟੀ ਨਹੀਂ ਬਣਦੀ, ਫਿਰ ਧਰਨਾ ਲਾਓਗੇ?
ਉਦੋਂ ਤੱਕ ਧਰਨਾ ਲਾਵਾਂਗੇ ਅਸੀਂ, ਕੰਮ ਨਹੀਂ ਕਰਾਂਗੇ। ਜੇ ਠੇਕੇਦਾਰ ਨੂੰ ਠੇਕੇ ਟੈਂਡਰ ਹੋ ਗਏ ਤੇ ਅਸੀਂ ਕੰਮ ਨਹੀਂ ਠੇਕੇਦਾਰ ਦਾ ਕਰਾਂਗੇ।